ਮੰਮਾ, ਡੈਡੀ ਮੰਮਾ ਕਿੱਥੇ ਗਏ?
ਪੁੱਤ, ਅੱਜ ਕਿਤੇ ਗਏ ਸੀਗੇ ਤੇ ਮੈਂ ਤੇਰਾ ਅੱਜ ਫੇਰ ਜੂੜਾ ਕਰਤਾ ਵਾ। ਤੇ ਜੇ ਤੇਰੀ ਦਾਦੀ ਆ ਗਈ ਨਾ, ਉਹਨੇ ਫੇਰ ਮੇਰੇ ਦੁਆਲੇ ਹੋ ਜਾਣਾ ਵੀ ਤੂੰ ਇਹਦਾ ਜੂੜਾ ਕਰਤਾ ਵਾ। ਚੱਲ ਮੇਰਾ ਪੁੱਤ ਨਾ ਹੁਣ ਏਦਾਂ ਕਰ ਵੀ ਤੂੰ ਨਾ ਆਪਣਾ ਸਕੂਲ ਦਾ ਕੰਮ ਕਰ ਲੈ ਜਿਹੜਾ ਰਹਿ ਗਿਆ ਵਾ, ਫੇਰ ਤੇਰਾ ਸਕੂਲ ਲੱਗ ਜਾਣਾ ਕੱਲ। ਚੰਗਾ?
ਚੰਗਾ। A for apple.
ਬਰਕਤ, ਜਿਹੜਾ ਤੇਰੇ ਸਕੂਲੇ ਉਹ ਸਾਰਾ ਕਾਪੀ ਤੇ ਲਿਖਣ ਵਾਲਾ ਕੰਮ ਮਿਲਿਆ, ਉਹ ਕਰ ਲਿਆ ਸੀ ਨਾ ਸਾਰਾ? ਠੀਕ ਆ, ਚੱਲ ਹੁਣ ਤੇ ਮੇਰੀ ਧੀ ਸਿਆਣੀ ਬੜੀ ਹੋ ਗਈ ਆ, ਸਾਰਾ ਕੰਮ ਆਪੇ ਕਰ ਲੈਂਦੀ ਆ। ਚੱਲ ਹੁਣ ਤੂੰ ਨਾ ਬਹਿ ਕੇ ਪੜ੍ਹ ਤੇ ਮੈਂ ਆਉਣੀ ਆ, ਚੰਗਾ?
ਪ੍ਰੋਗਰਾਮ ਤੇ ਲਿਆ ਬਣਾ ਜਾਣ ਦਾ ਹਜ਼ੂਰ ਸਾਹਿਬ, ਪਰ ਮਨ 'ਚ ਇੱਕ ਡਰ ਜਿਹਾ ਵੀ ਆ। ਹੁਣ ਦੋ ਨਿਆਣੇ ਆ ਦਲਜੀਤ ਕੋਲ ਤੇ ਕੰਮ ਵੀ ਉਹਨੂੰ ਕਰਨਾ ਪੈਂਦਾ ਸਾਰਾ, ਤੇ ਕਿੱਦਾਂ ਕੰਮ ਰੋਕ ਆਊਗਾ? ਮੰਮੀ ਨੇ ਪਤਾ ਨਹੀਂ ਸਾਥ ਦੇਣਾ ਕਿ ਨਹੀਂ ਦੇਣਾ ਵਿਚਾਰੀ ਦਾ, ਤੇ ਕਿਤੇ ਦੋਵੇਂ ਮਗਰੋਂ ਲੜਦੀਆਂ ਹੀ ਨਾ ਰਹਿਣ ਜਾਂ ਨਿਆਣੇ ਨਾ ਡਿੱਗ ਕੇ ਸੱਟ ਸੁੱਟ ਲਵਾ ਲੈਣ। ਹੁਣ ਮੈਂ ਕਰਾਂ ਤੇ ਕਰਾਂ ਕੀ? ਪਰ ਜਾਣਾ ਹੁਣ ਪੈਣਾ, ਮੈਂ ਮੂੰਹੋਂ ਕੱਢਿਆ ਵਾ। ਚਲੋ ਬਾਬਾ ਜਾਣਦਾ ਹੀ ਆ ਸਾਰਾ ਕੁਛ, ਆਪੇ ਭਲੀ ਕਰੂਗਾ। ਦਲਜੀਤ, ਦਲਜੀਤ।
ਹਾਂਜੀ।
ਗੱਲ ਸੁਣੀ ਯਾਰ ਇੱਕ ਮਿੰਟ।
ਆ ਗਈ, ਆ ਗਈ ਮੈਂ। ਆਹ ਲਓ ਪਾਣੀ, ਕੀ ਹੋ ਗਿਆ?
ਕੁਛ ਨਹੀਂ ਯਾਰ, ਉਹ ਇੱਕ ਟੈਨਸ਼ਨ ਜਿਹੀ ਆ ਮਨ 'ਚ।
ਕਾਹਦੀ?
ਤੂੰ ਏਦਾਂ ਕਰ, ਮੰਮੀ ਅੰਦਰ ਆ ਤੇ ਇੱਕ ਮਿੰਟ ਬਾਹਰ ਆ, ਮੇਰੀ ਗੱਲ ਸੁਣ। ਉਹ ਦੱਸਦਾ ਵਾਂ, ਆ ਜਾ।
ਹੋਇਆ ਕੀ ਆ? ਕੀ ਹੋ ਗਿਆ ਗੁਸ਼ਨ?
ਉਹ ਯਾਰ, ਹੋਇਆ ਤੇ ਕੁਛ ਨਹੀਂ ਆ।
ਤੁਸੀਂ ਤੇ ਮੈਨੂੰ ਡਰਾ ਹੀ ਦਿੱਤਾ ਵਾ।
ਉਹ ਮੈਂ ਤੇਰੇ ਨਾਲ ਅੰਦਰ ਗੱਲ ਤਾਂ ਨਹੀਂ ਕੀਤੀ, ਉਹ ਮੰਮੀ ਨੇ ਸੁਣ ਲਿਆ ਤੇ ਉਹਨੇ ਫੇਰ ਗੱਲ ਦਾ ਇਸ਼ੂ ਬਣਾ ਦੇਣਾ ਵਾ।
ਹੋਇਆ ਕੀ ਆ ਤੇ ਦੱਸੋ ਤੁਸੀਂ ਤੇ।
ਓਏ ਹੋਇਆ ਕੁਛ ਨਹੀਂ ਆ, ਉਹ ਮੈਂ ਬਣਾ ਲਿਆ ਪ੍ਰੋਗਰਾਮ ਹਨਾ।
ਹਾਂ।
ਯਾਰਾਂ ਦੋਸਤਾਂ ਨੂੰ ਜ਼ਿਆਦਾ ਕਿਹਾ ਤੇ ਚਲੋ ਜਾਣ ਨੂੰ ਮੇਰਾ ਦਿਲ ਵੀ ਕਰਦਾ ਸੀਗਾ। ਤੇ ਨਾਲੇ ਚਲੋ ਦਰਸ਼ਨ ਹੋ ਜਾਣਗੇ ਹਨਾ।
ਚਲੋ ਉਹ ਤੇ ਕੋਈ ਗੱਲ ਨਹੀਂ। ਹਾਂਜੀ, ਹਾਂਜੀ।
ਤੇ ਮੇਰੇ ਮਨ 'ਚ ਗੱਲ ਇਹ ਚੱਲਦੀ ਆ ਵੀ ਤੇਰੇ ਕੋਲ ਦੋ ਨਿਆਣੇ ਆ, ਹੈਂ, ਤੂੰ ਕੰਮ ਵੀ ਕਰਨਾ ਘਰ ਦਾ, ਤੂੰ ਕਿੱਦਾਂ ਐਡਜਸਟ ਕਰੇਂਗੀ? ਹੁਣ ਮੰਮੀ ਦਾ ਪਤਾ ਨਹੀਂ ਕਿ ਮੰਮੀ ਨੇ ਨਿਆਣੇ ਚੁੱਕਣੇ ਆ ਕਿ ਨਹੀਂ ਚੁੱਕਣੇ।
ਚਲ ਕੋਈ ਨਹੀਂ। ਚਲ ਕੋਈ ਨਹੀਂ, ਕੰਮ ਤੇ ਆਪੇ ਹੋ ਜੂ, ਜੇ ਤੁਹਾਡਾ ਮਨ ਕਰਦਾ ਤੇ ਤੁਸੀਂ ਚੱਲ ਜਾਓ।
ਉਹ ਜਾਣਾ ਤਾਂ ਚੱਲ ਹੈ ਹੀ ਆ।
ਤੁਸੀਂ ਤੇ ਗੱਲ ਏਦਾਂ ਕੀਤੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ।
ਤੂੰ ਗੱਲ ਨਹੀਂ ਮੇਰੀ ਸਮਝਣ ਡਈ ਦਲਜੀਤ, ਜਾਣਾ ਤੇ ਮੈਂ ਹੈਗਾ ਹੀ ਆ, ਠੀਕ ਆ, ਪਰ ਤੂੰ ਕਰ ਲੇਂਗੀ ਐਡਜਸਟ ਸਾਰਾ ਕੁਝ?
ਹਾਂ। ਮੈਂ ਕਰ ਲੂੰਗੀ, ਕੋਈ ਨਹੀਂ।
ਹੁਣ ਮੰਮੀ ਦਾ ਨਹੀਂ ਕੋਈ ਪਤਾ ਵੀ ਮੰਮੀ ਨੇ ਬੱਚਾ ਕੋਈ ਚੁੱਕਣਾ ਕਿ ਨਹੀਂ ਚੁੱਕਣਾ, ਹਨਾ, ਤੇ ਕੰਮ ਤੈਨੂੰ ਸਾਰਾ ਕਰਨਾ ਪੈਣਾ।
ਚਲ ਕੋਈ ਨਾ, ਆਪੇ ਡੈਡੀ ਨੂੰ ਕਹਿ ਦਿਆ ਕਰਾਂਗੀ।
ਤੇ ਬਾਕੀ ਗੱਲ ਇਹ ਆ ਵੀ ਮੰਮੀ ਮੇਰੇ ਮਗਰੋਂ ਕੋਈ ਤੈਨੂੰ ਗੱਲ ਕਰੇ ਵੀ, ਚੁੱਪ ਕਰਕੇ ਜਰ ਲਈ, ਬੋਲੀ ਨਾ ਅੱਗੇ।
ਠੀਕ ਆ, ਠੀਕ।
ਸੁਣੀ ਗੱਲ?
ਠੀਕ।
ਕੋਈ ਚੀਜ਼ ਚਾਹੀਦੀ ਆ ਤੇ ਤੂੰ ਡੈਡੀ ਨੂੰ ਕਹਿ ਕੇ ਮੰਗਾ ਲੈਣੀ ਆ।
ਨਹੀਂ, ਕੋਈ ਨਹੀਂ, ਮੈਂ ਮੰਗਾ ਲੂੰਗੀ।
ਠੀਕ ਆ? ਅਤੇ ਬਾਕੀ ਮੰਮੀ ਕੁਛ ਵੀ ਕਵੇ, ਕੁਛ ਵੀ ਕਵੇ, ਤੂੰ ਨਹੀਂ ਬੋਲਣਾ।
ਠੀਕ ਆ।
ਠੀਕ ਆ? ਜਰ ਲਈ, ਠੀਕ ਆ? ਕਿ ਮੰਮੀ ਦਾ ਸੁਭਾਅ ਇਦਾਂ ਦਾ ਵਾ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਹੋ, ਤੇ ਹੁਣ ਵੇਖ ਲਈ ਮਗਰੋਂ ਤੂੰ ਕਿੱਦਾਂ ਕਰਨੀ ਆ, ਹੈਂ?
ਕੋਈ ਨਹੀਂ, ਮੈਂ ਆਪੇ ਕਰ ਲੂੰਗੀ, ਤੁਸੀਂ ਜਾਓ।
ਆਹੋ।
ਤੁਸੀਂ ਘਰ ਦੀ ਟੈਨਸ਼ਨ ਨਾ ਲਓ।
ਉਹ ਮੈਨੂੰ ਇਹੋ ਜਿਹੀ ਗੱਲ ਵੀ ਤੂੰ ਕਿੱਦਾਂ ਸਾਰਾ ਕੁਝ ਕਰੇਂਗੀ।
ਪਰ ਤੁਸੀਂ ਗੱਲ ਤੇ ਇਦਾਂ ਕੀਤੀ, ਮੈਂ ਤੇ ਸੱਚੀ ਡਰ ਗਈ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਸੈਰਸ ਨੂੰ ਤੇ ਨਹੀਂ ਕੁਛ ਹੋਇਆ।
ਓ ਯਾਰ, ਡਰ ਤੇ ਹੁੰਦਾ ਹੀ ਆ ਨਾ। ਉਹ ਨਹੀਂ ਨਹੀਂ, ਉਹ ਡਰ ਤੇ ਹੁੰਦਾ ਹੀ ਆ ਨਾ।
ਕਿ ਮੰਮੀ ਨੇ ਪਤਾ ਨਹੀਂ ਹਨਾ।
ਚੱਲ ਕੋਈ ਨਹੀਂ, ਮੈਨੂੰ ਵੀ ਪਤਾ ਮੰਮੀ ਦਾ ਸੁਭਾਅ ਹੀ ਇਦਾਂ ਦਾ ਵਾ।
ਉਹ ਤੂੰ ਚੁੱਪ ਕਰਕੇ ਨਾ ਯਾਰ ਲਈ ਇੱਧਰ ਉੱਧਰ ਹੋ ਜਾਈਦਾ ਵਾ ਮਾੜਾ ਜਿਹਾ, ਆਪੇ ਵੇੜਾ ਟਲ ਜਾਂਦਾ।
ਕੋਈ ਗੱਲ ਨਹੀਂ, ਕੋਈ ਗੱਲ
ਠੀਕ ਆ, ਧਿਆਨ ਰੱਖੀ ਹੁਣ ਇਸ ਗੱਲ ਦਾ।
ਕੋਈ ਗੱਲ ਨਹੀਂ। ਤੁਸੀਂ ਕਿੱਦਣ ਜਾਣਾ ਵਾ?
ਮੈਂ ਕੱਲ ਸ਼ਾਮ ਨੂੰ।
ਕੱਲ ਚੱਲਣਾ ਵਾ?
ਹਾਂ, ਕੋਈ ਨਹੀਂ, ਆ 10 ਕੁ ਦਿਨ ਦੀ ਗੱਲ ਆ।
ਠੀਕ ਆ। ਤੇ ਕੱਪੜੇ ਕੱਪੜੇ ਤੁਸੀਂ ਦੱਸਿਆ ਨਹੀਂ ਕਿਹੜੇ ਪਾਉਣੇ ਬੈਗ ਬੂਗ 'ਚ?
ਉਹ ਕੱਪੜੇ ਯਾਰ ਪਾ ਦੇ ਉਹੀ,
ਲਿਆਣੇ ਨਹੀਂ ਕੋਈ?
ਉਹ ਇੱਕ ਅੱਧਾ ਲੈ ਆਉਨੇ ਆ, ਬਾਕੀ ਪਾ ਲਾ ਉਹੀ ਯਾਰ।
ਤੇ ਲੈ ਆਓ ਜਾ ਕੇ ਫਿਰ।
ਚੱਲ ਕੋਈ ਨਹੀਂ, ਸ਼ਾਮ ਨੂੰ ਜਾਂਦੇ ਅੱਜ ਹੈਂ।
ਚਲੋ ਠੀਕ ਆ।
ਤੇ ਧਿਆਨ ਰੱਖੀ ਹੁਣ ਚੰਗਾ, ਇਹ ਗੱਲ ਦੀ ਮੇਰੀ ਟੈਨਸ਼ਨ ਹੀ ਮਨ 'ਚ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਚਲੋ ਤੇਰੇ ਨਾਲ ਗੱਲ ਹੋ ਗਈ ਆ ਤੇ ਇੰਨਾ ਹੀ ਬੜਾ ਵਾ।
ਤੇ ਕੋਈ ਗੱਲ ਨੀ, ਤੁਸੀਂ ਨਾ ਫਿਕਰ। ਹਾਏ, ਮੈਂ ਗੁਸ਼ਨ ਨੂੰ ਕਹਿ ਤੇ ਦਿੱਤਾ ਵਾ ਵੀ ਤੁਸੀਂ ਚੱਲ ਜਾਓ, ਤੇ ਮੈਨੂੰ ਹੁਣ ਡਰ ਵੀ ਲੱਗਣ ਡਿਆ ਵਾ। ਮੰਮੀ ਦਾ ਸੁਭਾਅ ਤੇ ਉਦਾਂ ਦਾ ਹੀ ਆ, ਮੈਨੂੰ ਪਤਾ ਮੰਮੀ ਨੇ ਕੁੜੀਆਂ ਨੂੰ ਫੜਨਾ ਤੇ ਹੈ ਨਹੀਂ ਹੈਗਾ, ਪਰ ਚੱਲ ਹੁਣ ਗੁਸ਼ਰਨ ਵੀ ਕਿਹੜਾ ਕਿਤੇ ਜਾਂਦੇ ਆ। ਕਿੰਨੇ ਚਿਰਾਂ ਬਾਅਦ ਤੇ ਵਿਚਾਰਿਆਂ ਨੇ ਬਾਹਰ ਜਾਣ ਦਾ ਸੋਚਿਆ ਵੀ ਚੱਲ ਮੈਂ ਕਿਤੇ ਆਪਣੇ ਦੋਸਤਾਂ ਨਾਲ ਘੁੰਮ ਫਿਰ ਆਵਾਂ। ਤੇ ਮੈਂ ਹੁਣ ਇਦਾਂ ਕਰਦੀ ਆ ਵੀ ਮੈਂ ਮੰਮੀ ਨੂੰ ਫੋਨ ਕਰਕੇ ਸੱਦ ਲੈਂਦੀ ਚਾਰ ਕੁ ਦਿਨ, ਚੱਲ ਮੰਮੀ ਤੁਸੀਂ ਮੇਰੇ ਲਾਗੇ ਆ ਜਾਓ ਤੇ ਥੋੜਾ ਕੁੜੀਆਂ ਨੂੰ ਮੰਮੀ ਫੜ ਫੁੜ ਲੈਣਗੇ। ਹੈਲੋ, ਹਾਂ ਹਾਂ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਠੀਕ ਆ ਠੀਕ ਆ, ਤੁਸੀਂ ਸੁਣਾਓ? ਕੁਛ ਨਹੀਂ, ਮੈਂ ਬੈਠੀ ਸੀ। ਹਾਂ, ਹਾਂਜੀ ਹਾਂਜੀ, ਠੀਕ ਆ ਠੀਕ ਆ। ਹੋਰ ਡੈਡੀ ਕੀ ਕਰਨ ਡੇ?
ਡੈਡੀ ਤੇਰੇ ਪੁੱਤ ਡੰਗਰਾਂ ਵੱਲ ਹੀਗੇ ਆ, ਪੱਠੇ ਪੁੱਠੇ ਡੇ ਪਾਉਣ। ਹਾਂ, ਤੂੰ ਸੁਣਾ, ਨਿੱਕੀਆਂ ਠੀਕ ਵਾ? ਅੱਛਾ ਅੱਛਾ, ਚੱਲ ਫਿਰ ਤੇ ਠੀਕ ਵਾ ਪੁੱਤ। ਮੇਰਾ ਵੀ ਨਾ ਬੜਾ ਹੀ ਧਿਆਨ ਰਹਿੰਦਾ ਤੇਰੇ ਵਿੱਚ ਪੁੱਤ। ਉਹੀ ਗੱਲ, ਤੇਰੀ ਸੱਸ ਦਾ ਸੁਭਾਅ ਨਾ ਚੰਗਾ। ਜੇ ਉਹਦਾ ਸੁਭਾਅ ਚੰਗਾ ਫਿਰ ਤਾਂ ਕੋਈ ਫਿਕਰ ਦੀ ਲੋੜ ਹੀ ਨਹੀਂਗੀ, ਪਰ ਤੈਨੂੰ ਪਤਾ ਹੀ ਉਹਦਾ ਸੁਭਾਅ ਨੀਗਾ ਚੰਗਾ, ਤੇ ਫਿਰ ਮੈਨੂੰ ਟੈਨਸ਼ਨ ਬੜੀ ਲੱਗੀ ਰਹਿੰਦੀ ਤੇਰੀ। ਆਹੋ। ਹੈਂ, ਗੁਰਸ਼ਰਨ ਨੇ ਜਾਣਾ ਵਾ? ਤੇ ਸਾਇਰਸ ਵੀ ਚਲ ਗਿਆ ਵਾ ਤੇ ਗੁਰਸ਼ਰਨ ਨੇ ਵੀ ਜਾਣਾ ਵਾ। ਤੇਰੀ ਸੱਸ ਨੇ ਤੈਨੂੰ ਟਿਕਣ ਨੀ ਦੇਣਾ ਮਗਰੋਂ। ਮੈਂ ਆਵਾਂ? ਨਹੀਂ ਨਹੀਂ ਪੁੱਤ, ਮੈਂ ਨੀ ਗਾ ਆਉਣਾ। ਨਹੀਂ, ਚੱਲ ਮੈਂ ਤੇਰੇ ਡੈਡੀ ਨਾਲ ਸਲਾਹ ਕਰਦੀ ਆ ਵੀ ਚਾਰ ਕੁ ਦਿਨ ਤੈਨੂੰ ਆਪਣੇ ਕੋਲ ਲੈ ਆਵਾਂਗੇ। ਆਹੋ, ਪਰ ਨਾ ਮੈਂ ਨੀ ਗਾ ਆਉਣਾ। ਤੇ ਸੱਸ ਤੇਰੀ ਤੇ ਵੀਹ ਵੀਹ ਗੱਲਾਂ ਕਰਦੀ, ਫਿਰ ਕਹਿਣਾ ਮਾਂ ਨੂੰ ਸੱਦ ਲਿਆ ਵਾ। ਆਹੋ, ਤੈਨੂੰ ਪਤਾ ਹੀ ਆ ਨਾ ਆਪਣੀ ਸੱਸ ਦਾ, ਉਹ ਤੇ ਉਦਾਂ ਨੀ ਟਿਕਣ ਦਿੰਦੀ, ਤੇ ਜੇ ਕਿਤੇ ਮੈਂ ਚੱਲ ਗਈ ਤੇ ਇਹਨੇ ਤੈਨੂੰ ਉਹ ਨੀ ਜੀਣ ਦੇਣਾ ਵੀ ਮਾਂ ਨੂੰ ਕੋ ਸੱਦ ਕੇ ਬਹਿ ਗਈਆਂ ਲਾਗੇ। ਆਹੋ, ਚੱਲ ਕੋਈ ਨਹੀਂ ਪੁੱਤ, ਮੈਂ ਕਰਦੀ ਆ ਤੇਰੇ ਪਿਓ ਨਾਲ ਦਾ ਸਲਾਹ। ਆਹੋ, ਚੱਲ ਤੂੰ ਧਿਆਨ ਰੱਖੀ ਆਪਣਾ, ਕੋਈ ਗੱਲ ਨਹੀਂ। ਚੱਲ ਉਹਨੇ ਵੀ ਮੂੰਹੋਂ ਕੱਢਿਆ ਵਾ ਤੇ ਜਾਣਾ ਚਾਹੀਦਾ ਵਾ। ਹੈਂ, ਹਾਂ, ਆਹੋ, ਚੱਲ ਕੋਈ ਗੱਲ ਨਹੀਂ, ਤੂੰ ਧਿਆਨ ਰੱਖੀ ਆਪਣਾ ਚੰਗਾ। ਕੋਈ ਨਹੀਂ, ਮੈਂ ਕਰਦੀ ਤੈਨੂੰ ਫੋਨ ਮੁੜ ਕੇ, ਮੈਂ ਤੇਰੇ ਪਿਓ ਨਾਲ ਸਲਾਹ ਕਰ ਲਾਂ ਚੰਗਾ। ਆਹੋ, ਚੱਲ ਠੀਕ ਆ ਪੁੱਤ, ਚੰਗਾ, ਸਤਿ ਸ਼੍ਰੀ ਅਕਾਲ।
ਪਤਾ ਨਹੀਂ ਕਿੱਥੇ ਆ, ਹੁਣੇ ਤਾਂ ਪੱਠੇ ਪਾਉਣ ਡੇ ਸੀਗੇ। ਵੇਹਨੀ ਆ ਭਲਾ ਜਾ ਕੇ ਮੈਂ। ਕੁੜੀ ਵਿਚਾਰੀ ਨਾ ਡਰੀ ਆ ਵੀ ਮੇਰੀ ਸੱਸ ਨੇ ਮੈਨੂੰ ਜੀਣ ਨਹੀਂ ਦੇਣਾ। ਅੱਗੇ ਤਾਂ ਸੈਰਸ ਵੀ ਗੱਲ ਕਰਦਾ ਹੁੰਦਾ ਸੀ ਇਹਦੀ ਤੇ ਗੁਰਸ਼ਰਨ ਵੀ, ਤੇ ਜੇ ਉਹ ਗਏ ਤੇ ਇਹਨੇ ਤੇ ਕੀ ਪਤਾ ਕੀ ਹਾਲ ਕਰਨਾ ਵਿਚਾਰੇ ਮਾਵਾਂ ਧੀਆਂ ਦਾ। ਨਾ ਉਹ ਪੋਤੀਆਂ ਨੂੰ ਚੰਗਾ ਸਮਝਦੀ ਆ ਤੇ ਨਾ ਦਲਜੀਤ ਨੂੰ ਚੰਗਾ ਸਮਝਦੀ ਆ। ਪਤਾ ਨਹੀਂ ਕਿੱਦਾਂ ਦੀ ਜਨਾਨੀ ਆ। ਚੱਲ ਵੇਖਾਂ ਭਲਾ ਇਹਨਾਂ ਨੂੰ।
ਉਹ ਬੱਲੇ ਬੱਲੇ, ਮੇਰਾ ਪੁੱਤ ਟਰੈਕਟਰ ਚਲਾਉਣ ਡਿਆ ਵਾ। ਉਹ ਬੜਾ ਸੋਹਣਾ ਜੂੜਾ ਕੀਤਾ ਈ ਅੱਜ। ਹੈ ਬਰਕਤ, ਅੱਜ ਜੂੜਾ ਕੀਤਾ ਵਾ? ਠੀਕ ਆ। ਤੇ ਮੇਰੀ ਗੱਲ ਸੁਣ ਪੁੱਤ, ਮੈਂ ਕਿਤੇ ਚੱਲਿਆ ਵਾਂ ਥੋੜੇ ਦਿਨਾਂ ਵਾਸਤੇ, ਠੀਕ ਆ? ਤੇ ਆਪਣੀ ਮੰਮੀ ਨੂੰ ਸਤਾਇਓ ਨਾ, ਠੀਕ ਆ?
ਠੀਕ ਆ।
ਤੇ ਆਪਣੀ ਨਿੱਕੀ ਭੈਣ ਦਾ ਧਿਆਨ ਰੱਖੀਂ, ਠੀਕ ਆ? ਉਹਨੂੰ ਖੜਾਇਆ ਕਰੀਂ।
ਠੀਕ ਆ।
ਮੇਰਾ ਪੁੱਤ ਸਿਆਣਾ ਹੋਇਆ ਵਾ, ਠੀਕ ਆ? ਉਹ ਜੂੜੇ 'ਚ ਬਹੁਤ ਸੋਹਣਾ ਲੱਗਦਾ। ਚਲੋ ਖੇਡੋ।
ਚੱਲ ਯਾਰ, ਕੰਮ ਨਿਬੜ ਹੀ ਗਿਆ ਵਾ ਹੈ।
ਚੱਲ ਕੰਮ ਤੇ ਨਿਬੜ ਗਿਆ, ਮੈਂ ਸਾਰੀ ਹਵੇਲੀ 'ਚ ਫਿਰਦੀ ਆਈ ਆ। ਹੈਂ, ਤੁਸੀਂ ਆਣ ਕੇ ਤੇ ਭਿੰਡੀਆਂ ਚੜੇ ਰਹਿੰਦੇ ਸਾਰਾ ਦਿਨ।
ਉਹ ਕਰਨਾ ਕੁਰਨਾ ਕੀ, ਉਹ ਚਾਰ ਕੋ ਤੋੜ ਕੇ ਤੇ ਉਧਰ ਰੱਖੀਆਂ ਹੀ ਆ। ਤੇ ਇੰਨੀ ਕੰਡ ਲੜਨ ਡਈ ਆ, ਕੋਈ ਗੱਲ ਕਰਨ ਵਾਲੀ ਨਹੀਂ ਤੇ।
ਤੁਸੀਂ ਵੀ ਨਾ ਦੁੱਧ ਪਾ ਕੇ ਸਿੱਧੇ ਆਣ ਕੇ ਭਿੰਡੀਆਂ 'ਚ ਵੜ ਜਾਂਦੇ ਜੇ, ਕੱਪੜੇ ਵੀ ਨਹੀਂ ਲਾਉਂਦੇ ਆਣ ਕੇ।
ਉਹ ਮੈਂ ਨਾ ਓਏ ਉਹ ਦੱਸਾਂ ਕੀ,
ਬੰਦਾ ਪੂਰੀ ਬਾਂਹ ਦੀ ਕਮੀਜ਼ ਪਾਉਂਦਾ ਤੇ ਫੇਰ ਆਣ ਕੇ ਭਿੰਡੀਆਂ 'ਚ ਵੜਦਾ।
ਓਏ ਉਹ ਦੱਸਾਂ ਕੀ ਗੱਲ ਹੋਈ ਆ, ਉਹ ਅੱਗੇ ਪਾਉਂਦਾ ਸੀ ਪੂਰੀਆਂ ਬਾਹਾਂ ਵਾਲਾ ਕਮੀਜ਼। ਉਹ ਮੈਂ ਤਾਂ ਆਖਿਆ ਚੱਲ ਦੋ ਚਾਰ ਇੱਥੇ ਸਾਹਮਣੇ ਲੱਗੀਆਂ ਸੀ, ਤੇ ਮੈਂ ਇੱਥੋਂ ਕਿਤੇ ਰਾਹੀ ਨੇ ਫੇਰ ਤੋੜ ਕੇ ਲੈ ਜਾਣੀਆਂ ਵਾ।
ਚੱਲ ਕੋਈ ਗੱਲ ਨਹੀਂ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਗੀ।
ਮੇਰੀ ਗੱਲ ਸੁਣੋ, ਕੁੜੀ ਦਾ ਫੋਨ ਆਇਆ ਸੀਗਾ ਤੇ ਉਹ ਕਹਿਣ ਡਈ ਆ ਵੀ ਗੁਰਸ਼ਰਨ ਨੇ ਜਾਣਾ ਵਾ।
ਹਾਂ। ਅੱਛਾ। ਅੱਛਾ।
ਆਹੋ, ਉਹਨੇ ਮੁੰਡਿਆਂ ਨਾਲ ਕੀਤੀ ਆ ਤਿਆਰੀ ਤੇ ਉਹਦੇ 10-12 ਦਿਨ ਉੱਥੇ ਲੱਗ ਜਾਣੇ ਆ।
ਹਾਂ।
ਤੇ ਮੈਨੂੰ ਕਹਿਣ ਡਈ ਮੰਮੀ 2-4 ਦਿਨ ਤੂੰ ਮੇਰੇ ਕੋਲ ਆ ਜਾ।
ਅੱਛਾ। ਮੇਰੀ ਗੱਲ ਸੁਣ ਲੈ, ਕੁੜੀ ਤੇ ਕਹਿਣ ਡਈ ਆ ਨਾ ਦੋ ਚਾਰਾਂ ਦਿਨਾਂ ਦੀ ਗੱਲ, ਤੇ ਤੈਨੂੰ ਸਾਰੀ ਕਹਾਣੀ ਦਾ ਪਤਾ ਤਾਂ ਹੈਗਾ ਹੀ ਆ ਸੱਸ ਉਹਦੀ ਦਾ।
ਮੈਂ ਨਹੀਂ, ਮੈਂ ਮਨਾ ਕਰਤਾ ਵਾ। ਮੈਂ ਕਿਹਾ ਪੁੱਤ ਮੈਂ ਨੀ ਗਾ ਆਉਣਾ, ਤੇਰੀ ਸੱਸ ਨੇ ਮੈਂ ਕਿਹਾ ਸੌ ਸੌ ਗੱਲਾਂ ਕਰਨੀਆਂ ਵਾ ਵੀ ਮੁੰਡਾ ਘਰੋਂ ਗਿਆ ਤੇ ਮਾਂ ਨੂੰ ਸੱਦ ਕੇ ਬਹਿ ਗਈ ਆ।
ਹੈਂ?
ਹੈਂ, ਤੇ ਮੈਂ ਕਿਹਾ ਮੈਂ ਗੱਲਾਂ ਨੀ ਗੀਆਂ ਕਰਾਉਣੀਆਂ, ਤੇ ਮੈਂ ਏਦਾਂ ਕਰਦੀ, ਮੈਂ ਤੇਰੇ ਪਿਓ ਨਾਲ ਸਲਾਹ ਕਰਨੀ ਆ।
ਦੱਸਾਂ ਜੀਵਨ ਜਿਤਨਾ ਮਰਜ਼ੀ ਹੈ ਨਾ, ਮਾਤੜ ਬੰਦੇ ਦੀ ਕਿਤੇ ਨਹੀਂ ਸੁਣੀ ਦੀ। ਜਿੱਥੇ ਹੁੰਦੇ ਨੇ ਬੰਦੇ ਬਰਾਬਰ ਦੇ ਤੇ ਉੱਥੇ ਆਓ ਭੈਣ ਜੀ, ਆਓ ਭਾਜੀ, ਆਓ ਭੈਣ ਜੀ, ਆਓ ਭੈਣ ਜੀ। ਅਸੀਂ ਵੀ ਦੁਨੀਆਦਾਰੀ 'ਚ ਰਹਿੰਦੇ, ਸਾਨੂੰ ਕਿਹੜਾ ਪਤਾ ਨਹੀਂਗਾ, ਪਰ ਇਸ ਤਰ੍ਹਾਂ ਵੀ ਚਾਹੀਦਾ ਨਹੀਂ ਕਰਨਾ। ਚਲੋ ਅਸੀਂ ਹੁਣ ਧੀ ਵਾਲਿਆਂ ਕੀ ਕਿਸ ਨੂੰ ਕਹੀਏ ਹੈ।
ਪਰ ਉਹ ਨਿਆਣੀ ਆ ਨਾ, ਉਹ ਵੀ ਡਰਦੀ ਆ। ਤੁਹਾਨੂੰ ਪਤਾ ਵਾ ਉਹਦੀ ਸੱਸ ਦੀ ਜ਼ਬਾਨ ਤੇ ਮੀਟਰ ਲੰਮੀ ਆ, ਬੋਲਣ ਲੱਗੀ ਵੇਂਦੀ ਕੁਛ ਨਹੀਂ ਲੈ ਪਈ, ਉਹਨੂੰ ਤਾਂ ਰੱਬ ਹੀ ਭੁੱਲਿਆ ਵਾ ਕਿਤੇ।
ਵੀ ਆਹੋ, ਉਹ ਤਾਂ ਤੇਰੀ ਗੱਲ ਠੀਕ ਹੈ। ਹੂੰ।
ਐਦਾਂ ਬੋਲਦੀ ਆ।
ਠੀਕ ਠੀਕ ਠੀਕ।
ਜੇ ਕੁੜੀਆਂ ਵਾ ਨਿੱਕੇ ਨਿੱਕੇ ਵਿਚਾਰੀਆਂ, ਧੀਆਂ ਤੇ ਰੱਬ ਦਾ ਰੂਪ ਹੁੰਦੀਆਂ ਵਾ, ਪਰ ਨਾ ਉਹਨਾਂ ਨੂੰ ਵੱਢ ਵੱਢ ਖਾਣ ਨੂੰ ਪੈਂਦੀ, ਵੱਢ ਵੱਢ ਖਾਣ ਨੂੰ ਪੈਂਦੀ ਆ।
ਹਾਂ, ਉਹ ਤੇ ਗੱਲ ਵਾ। ਦੱਸ। ਉਹ ਚੱਲ ਕੋਈ ਗੱਲ ਨਹੀਂ ਜੀਵਨ, ਧੀਆਂ ਤੇ ਧੀਆਂ ਕਿਹੜੀਆਂ ਮਾੜੀਆਂ ਹੁੰਦੀਆਂ ਵਾ ਹੈ।
ਉਹ ਤਾਂ ਮੈਂ ਕਹਿੰਦੀ ਵੀ ਅੱਜ ਕੱਲ੍ਹ ਧੀਆਂ ਮਾੜੀਆਂ ਵਾ।
ਇਹ ਅੱਜ ਕੱਲ੍ਹ ਲੋਕਾਂ ਦੀ ਸੋਚ ਪਤਾ ਨਹੀਂ ਕਿਸ ਤਰ੍ਹਾਂ ਦੀ ਹੋ ਗਈ ਆ।
ਮੈਨੂੰ ਤੇ ਆਪ ਸਮਝ ਨਹੀਂ ਆਉਂਦੀ, ਤੇ ਹੁਣ ਮੈਨੂੰ ਹੋਰ ਟੈਨਸ਼ਨ ਪੈ ਗਈ ਆ ਵੀ ਕੀ ਕਰੀਏ ਹੁਣ। ਜਾਂ ਫਿਰ ਇਦਾਂ ਕਰੋ, ਕੁੜੀ ਨੂੰ ਇੱਥੇ ਲੈ ਆਓ 4 ਦਿਨ।
ਹਾਂ, ਮੇਰੀ ਗੱਲ ਸੁਣ ਲਾ, ਇੱਥੇ ਨਾ ਲਿਆ ਤੇ ਜਾਣਾ ਵਾ ਨਾ ਤੇ ਇੱਕ ਦੋ ਦਿਨ ਤੂੰ ਵੇਖ ਲਾ।
ਮੈਂ ਨਹੀਂ ਜੀ ਜਾਣਾ, ਮੇਰੇ ਵੱਲੋਂ ਕੋਰਾ ਜਵਾਬ ਆ, ਮੈਂ ਨਹੀਂ ਉੱਥੇ ਜਾਣਾ।
ਤੇ ਪਰ ਹੁਣ ਕੁੜੀ ਨੂੰ ਅਸੀਂ ਵੀ ਇੱਥੇ ਲਿਆਉਣ ਜੋਗੇ ਨਹੀਂ ਕਿ ਨਿਆਣਾ ਕੋ ਬਿਮਾਰ ਗਿਆ, ਲੋਹੜੀ ਦੀ ਗਰਮੀ ਪੈਣ ਡਈ, ਤੇਰਾ ਦਿਮਾਗ ਖਰਾਬ ਆ। ਉਹੋ ਹੀ ਸੱਸ ਉਹਦੀ ਨੇ ਮੁੜ ਕੇ ਸਾਨੂੰ ਨਹੀਂ ਉੱਥੇ ਵੜਨ ਦੇਣਾ, ਉਹਨੇ ਕਹਿਣਾ ਇਹਨਾਂ ਬਿਮਾਰ ਕੀਤੀ, ਉਹਨਾਂ ਕੁੜੀ ਸਾਡੇ ਦਾ ਜੀਣਾ ਹਰਾਮ ਕਰ ਦੇਣਾ ਵਾ। ਤੈਨੂੰ ਪਤਾ ਸੱਸਾਂ ਦੇ ਲੱਭਦੀ ਹੁੰਦੀਆਂ ਕੋਈ ਨਾ ਕੋਈ ਗੱਲਬਾਤ ਬੰਦੇ ਦੀ।
ਗੱਲ ਤਾਂ ਠੀਕ ਆ, ਪਰ ਹੁਣ ਕੁੜੀ ਨੇ ਫੋਨ ਕੀਤਾ ਵਿਚਾਰੀ ਨੇ, ਮੈਂ ਕੀ ਆਖਾਂ ਉਹਨੂੰ ਹੁਣ, ਕੀ ਕਵਾਂ ਉਹਨੂੰ ਹੁਣ ਮੈਂ ਫੋਨ ਕਰਕੇ?
ਮੇਰੀ ਗੱਲ ਸੁਣ ਲੈ, ਜੇ ਉਹਨੇ ਏਡੇ ਕੀਤਾ ਨਾ ਮਾਨ ਤਾਨ ਨੇ ਫੋਨ ਤੇ, ਪਰ ਇੱਕ ਗੱਲ ਆ ਵੀ ਜੇ ਅਸੀਂ ਨਹੀਂ ਜਾਣਾ ਤੇ ਉਹਨੇ ਕਿਹਨੇ ਜਾਣਾ ਹੋਰ, ਠੀਕ ਆ?
ਤੁਸੀਂ ਵੀ ਸਿਆਣੇ ਜੀ, ਜਿੱਦਾਂ ਦੀ ਉਹਦੀ ਸੱਸ ਵਾ ਨਾ, ਉਹਨੇ ਚਵੇਂ ਪੋੜ ਚੁੱਕ ਕੇ ਪੈ ਜਾਣਾ ਵਾ ਵੀ ਕੀ ਗੱਲ, ਤੇਰਾ ਇੱਥੇ ਜੀ ਨਹੀਂ ਲੱਗਦਾ, ਮਾਂ ਨੂੰ ਸੱਦ ਕੇ ਬਹਿ ਗਈ ਆ।
ਉਹ ਚੱਲ ਯਾਰ, ਤੈਨੂੰ ਮੈਂ ਕਿਹਾ ਜਾ 10 ਮਿੰਟ ਹੋਇਆ ਜੇ ਹੋਣਾ ਤੇ।
ਮੈਂ ਨਹੀਂ ਜੇ ਜਾਣਾ, ਮੇਰੇ ਵੱਲੋਂ ਜਵਾਬ ਜੀ।
ਚੱਲ ਫਿਰ ਆਪੀ ਕਰ ਲਈ ਹੇਠਾਂ ਜਿਹੜੀ ਜੋ ਕਰਨੀ ਆ ਭਰਾ।
ਪ੍ਰਭ।
ਹਾਂਜੀ।
ਕੀ ਕਰਨ ਡਈ ਤੂੰ?
ਕੀ ਕਰਨਾ ਵਾ? ਆਹ ਨਿਆਣਿਆਂ ਨੇ ਖਲਾਰਾ ਪਾਇਆ ਸੀ ਸਾਰੇ ਪਾਸੇ, ਬਸ ਉਹ ਵੱਡੇ ਵਿਛਾਉਣ ਵਿਛਾਣ ਕਵਰ।
ਮੇਰਾ ਤਾਂ ਨਾ ਜੀ ਜਿਹਾ ਨਹੀਂ ਲੱਗਣ ਡਿਆ।
ਤੁਹਾਡੇ ਜੀ ਨੂੰ ਕੀ ਹੋ ਗਿਆ ਹੁਣ?
ਸਿਆਰਸ ਚਲ ਗਿਆ ਪਹਿਲਾਂ ਤੇ ਸਨੀ ਨੇ ਚੱਲ ਜਾਣਾ ਅੱਜ।
ਤੇ ਜਾਣਾ ਨਹੀਂ ਦੱਸ ਉਹਨੇ? ਤੁਸੀਂ ਵੀ ਹੱਦ ਹੀ ਕਰਦੇ ਜੇ। ਪਹਿਲੀ ਵਾਰ ਤਾਂ ਅਗਲੇ ਨੇ ਕਿਹਾ ਵਾ ਕਿ ਮੈਂ ਜਾਣਾ, ਉਹਨਾਂ ਡਿੱਕਾ ਨਾ ਪਾਇਓ ਕੋਈ ਵੀ, ਜਾਣ ਦਿਓ ਉਹਨੂੰ।
ਨਹੀਂ ਮਲਾਇਕਾ ਚ ਪਾਉਣਾ ਵਾ, ਹੁਣ ਤਾਂ ਟਿਕਟਾਂ ਹੋ ਗਈਆਂ। ਮੇਰੀ ਗੱਲ ਸੁਣ ਨਾਲੇ, ਹੁਣ ਨਾ ਤੁਸੀਂ ਰਹਿ ਗਏ ਹੁਣ ਇਕੱਲੇ ਦੋਵੇਂ ਜਾਣੀਆਂ। ਅੱਗੇ ਚੱਲ ਸਨੀ ਆਉਂਦਾ ਸੀ ਤੇ ਨਿਆਣੇ ਦੇ ਵਿੱਚ ਸਾਂਭ ਲੈਂਦਾ ਸੀ, ਤੇ ਹੁਣ ਇੰਜ ਕਰੀ ਖਿਜੀ ਨਾ ਚੰਗਾ।
ਆਹੋ, ਜੇ ਕੋਈ ਘਰੋਂ ਚੱਲਿਆ ਵਾ ਤਾਂ ਤੁਸੀਂ ਮੈਨੂੰ ਮੱਤਾਂ ਦੇਣ ਲੱਗ ਪਿਆ ਕਰੋ, ਜੇ ਕੋਈ ਆਉਣ ਲੱਗਾ ਵਾ ਤਾਂ ਮੈਨੂੰ ਮੱਤਾਂ ਦੇਣ ਲੱਗ ਪਿਆ ਕਰੋ। ਮੈਂ ਹੈਗੀ ਨਾ 4-5 ਸਾਲਾਂ ਦੀ ਨਿਆਣੀ, ਜਿਹਨੂੰ ਕੋਈ ਸਮਝ ਨਹੀਂ ਹੈਗੀ। ਨਿਆਣੇ ਤੇ ਤੁਸੀਂ ਸਾਂਭਦੇ ਜੇ, ਪਾਲੇ ਵੀ ਤੁਸੀਂ ਸਾਰੇ ਟੱਬਰ ਨੇ ਰਲ ਮਿਲ ਕੇ, ਮੈਂ ਵਿੱਚ ਥੋੜੀ ਹੈਗੀ ਆ ਕੋਈ।
ਉਹ ਗੱਲ ਨਹੀਂ ਯਾਰ, ਨਿਆਣੇ ਦੀ ਆਦਤ ਹੁੰਦੀ ਸ਼ਰਾਰਤ ਕਰਨ ਦੀ, ਤੇ ਤੂੰ ਖਿੱਝ ਜਾਂਦੀ ਆ।
ਤਾਂ ਸ਼ਰਾਰਤਾਂ ਹੀ ਕਰਨ ਡੇ ਸੀਗੇ ਤੇ ਕੌਣ ਵਿਛਾਉਣ ਡਿਆ, ਕੌਣ ਸੈੱਟ ਕਰਨ ਡਿਆ? ਮੈਂ ਹੀ ਡਈ ਆ, ਹੋਰ ਉਹਦੀ ਮਾਂ ਡਈ ਆ। ਉਹਨੂੰ ਤਾਂ ਪਤਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ ਵੀ ਕੋਈ ਬੁਰਾ ਲੱਗਦਾ ਵਾ ਕੰਮ। ਤੇ ਜੇ ਬੱਚਿਆਂ ਨੇ ਖਲਾਰਾ ਪਾ ਦਿੱਤਾ ਵਾ ਤਾਂ ਉਹਨਾਂ ਨੂੰ ਸਾਂਭ ਲਈਏ ਆਪਾਂ, ਸਮੇਟ ਲਈਏ। ਤੇ ਉਹ ਵੀ ਮੈਂ ਕਰਦੀ ਆ ਤਾਂ ਫਿਰ ਗੱਲਾਂ ਵੀ ਮੈਂ ਹੀ ਸੁਣਦੀ ਆ।
ਤੂੰ ਤੇ ਗੱਲ ਨੂੰ ਨਾ ਉਲਟਾ ਘੁਮਾ ਲੈਂਦੀ ਆ। ਮੈਂ ਤਾਂ ਤੈਨੂੰ ਉਦਾਂ ਹੀ ਕਹਿਣ ਡਿਆ ਵੀ ਚੱਲ ਨਿਆਣੇ ਦਾ ਖਿਆਲ ਰੱਖੀ। ਤੇ ਇੱਕ ਗੱਲ ਹੋਰ ਹੀ ਨਾਲੇ, ਦਲਜੀਤ ਨੂੰ ਨਾ ਹੁਣ ਕੋਈ ਮਾੜਾ ਚੰਗਾ ਨਾ ਬੋਲੀ ਚੰਗਾ। ਉਹਨੇ ਜਾਣਾ ਸਨੀ ਨੇ ਤੇ ਬੰਦੇ ਦਾ ਮਨ ਹੋਰ ਤਰ੍ਹਾਂ ਆਇਆ ਹੁੰਦਾ ਵਾ। ਤੇ ਤੂੰ ਐਵੇਂ ਕਹੀ ਤੂੰ ਪਈ ਆ, ਕਿੱਦਾਂ ਇਦਾਂ ਪਈ ਆ।
ਤੇ ਏਦਾਂ ਕਰੋ, ਹੋਰ ਤਰ੍ਹਾਂ ਹੋਣਾ ਵਾ ਤੇ ਉਹਨੂੰ ਉਹਦੇ ਪੇਕੇ ਘੱਲ ਦਿਓ ਮਾਂ ਪਿਓ ਕੋਲ।
ਦਿਲ ਲਾ ਕੇ ਰੱਖੋ ਦੋਵੇਂ
ਚਾਰ ਦਿਨ ਨਾਲੇ ਰਹੂਗੀ, ਨਾਲੇ ਉਹਦਾ ਮਨ ਹੋਰ ਤਰ੍ਹਾਂ ਨਾ ਹੋਊਗਾ, ਨਾਲੇ ਤੁਸੀਂ ਖੁਸ਼, ਨਾਲੇ ਉਹ ਖੁਸ਼।
ਕਿੱਦਾਂ ਦਾ ਸੁਭਾਅ ਤੇਰਾ?
ਹਾਂ।
ਉਹ ਦੋਵੇਂ ਮੁੰਡੇ ਅੱਗੇ ਚੱਲ ਗਏ ਘਰੋਂ ਤੇ ਸਾਰੇ ਨਿਆਣੇ ਕੱਢ ਕੇ ਤੇ ਆਪ ਕਿੱਥੇ ਜਾੜ ਚ ਰਹਿਣੇ ਸੀ?
ਤੇ ਸੁਭਾਅ ਵਾਲੀ ਕਿਹੜੀ ਗੱਲ ਵਾ? ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਜੇ? ਜੇ ਤੁਸੀਂ ਇਹੋ ਮੱਤਾਂ ਜਾ ਕੇ ਉਹਨੂੰ ਦੇ ਲਓ ਵੀ ਆਪਣੀ ਮੰਮੀ ਲਾਗੇ ਬਈ ਖਲੋਈ, ਜਾ ਕੇ ਨੁੱਕਰਾਂ ਵਿੱਚ ਵੜ ਵੜ ਕੇ ਨਾ ਬਈ, ਤੇ ਸਨੀ ਵੀ ਘਰ ਨਹੀਂ ਹੋਣਾ। ਇਹੋ ਗੱਲਾਂ ਜਾ ਕੇ ਉਹਨੂੰ ਸਮਝਾ ਲਓ, ਮੈਨੂੰ ਕੀ ਸਮਝਾਉਂਦੇ ਜੇ?
ਇਹੋ ਤੇ ਤੈਨੂੰ ਮੈਂ ਗੱਲ ਸਮਝਾਉਣ ਡਿਆ ਵਾਂ।
ਹਾਂ।
ਪਿਆਰ ਨਾਲ ਤੁਸੀਂ ਦੋਵੇਂ ਜਣੇ ਰਹੋਗੀਆਂ ਤੇ ਲਾਗੇ ਲਾਗੇ ਰਹੋਗੀਆਂ। ਜੇ ਇੱਕ ਦੂਜੇ ਨੂੰ ਨੋਕਾ ਟੋਕੀ ਕਰਦੇ ਰਹੇ, ਲਾਗੇ ਕਿੰਨੇ ਬਣਾ ਤੁਹਾਡੇ?
ਨਾਲੇ ਮੇਰੀ ਗੱਲ ਤੁਸੀਂ ਘਰੇ ਹੀ ਜੇ, ਤੁਸੀਂ ਕਿੱਥੇ ਜਾਣਾ?
ਦੂਰ ਦੂਰ ਰਹਿਣਾ ਫਿਰ। ਘਰ ਨਹੀਂ ਗਾ, ਮੈਨੂੰ ਸੌ ਕੰਮ ਆ। ਮੈਂ ਗੁਰਦਾਸਪੁਰ ਵੀ ਜਾਣਾ ਵਾ ਤੇ ਉਧਰ ਪੈਲੀਆਂ ਦਾ ਵੇਖਣਾ, ਪਾਣੀ ਦਾ ਵੀ।
ਮੈਂ ਤਾਂ ਵਿਹਲੀ ਆ ਨਾ, ਹਨਾ? ਆ ਜਾਂਦੇ ਜੇ ਮੈਨੂੰ ਮੱਤਾਂ ਦੇਣ ਵਾਸਤੇ, ਗਿਆਨ ਫਰੀ ਦਾ ਵੰਡਣ ਆ ਜਾਂਦੇ ਜੇ ਮੇਰੇ ਲਾਗੇ। ਉਹਨੂੰ ਕਿਤੇ ਮੱਤ ਦੇ ਲਿਆ ਕਰੋ, ਉਹਦਾ ਦਿਮਾਗ ਵੀ ਸਿੱਧਾ ਹੋ ਜਾਏਗਾ ਕਿਤੇ ਮਾਸਾ। ਉਹਨੂੰ ਤਾਂ ਚੜਾਈ ਜਾਂਦੇ ਜੇ ਤੁਸੀਂ। ਹੱਦ ਹੋਈ।
ਤੇਰੇ ਨਾਲ ਗੱਲ ਕਰਦਾ ਹੀ ਮਾਂ ਪਾਪੀ ਆ। ਆਹ।
ਮਹਾ ਪਾਪੀ ਹੈ ਕਿ ਮੇਰੇ ਨਾਲ ਗੱਲ ਕਰਨਾ, ਮੇਰੇ ਨਾਲ ਗੱਲ ਨਾ ਕਰਿਆ ਕਰੋ।
ਜੇ ਮੈਂ ਤੈਨੂੰ ਆਖਿਆ ਵੀ ਪਿਆਰ ਨਾਲ ਰਹੋ, ਚਾਰ ਜੀ ਘਰ ਵਾਂ ਅਸੀਂ ਤੇ ਰੌਣਕ ਰਹੂਗੀ ਘਰ 'ਚ, ਫੇਰ ਲੜ ਲੁੜ ਕੇ ਨੁਕਰੇ ਬਹਿ ਜੀ, ਮੈਨੂੰ ਕੀ ਆ।
ਤੇ ਅੱਗੇ ਮੈਂ ਉਹਨੂੰ ਕੀੜੀ ਨਹੀਂ ਡੰਡੇ ਮਾਰਨ। ਹੱਦ ਹੋਈ ਤੁਹਾਡੇ ਵਾਲੀ ਕਿਤੇ। ਪਿਆਰ ਨਾਲ ਰਹੀ, ਬਹੁਤ ਪਿਆਰ ਜਾਗਣ ਡਿਆ ਮੇਰਾ ਉਹਦੇ ਨਾਲ। ਵੇਖਿਓ ਸਹੀ ਉਹਨੂੰ ਕਿੱਦਾਂ ਪਿਆਰ ਕਰਨੀ ਆ ਮੈਂ। ਮਜ਼ਾ ਤੇ ਹੁਣ ਆਉਣਾ ਵਾ, ਸਾਇਰਸ ਤੇ ਚਲ ਗਿਆ ਵਾ, ਇਹੋ ਮੌਕਾ ਤਾਂ ਮੈਂ ਲੱਭਣ ਡਈ ਸੀਗੀ। ਹੁਣ ਸਨੀ ਨੇ ਵੀ ਘਰੋਂ ਚਲ ਜਾਣਾ ਵਾ ਤੇ ਤੁਸੀਂ ਕਿਹੜਾ ਘਰ ਟਿਕਣਾ ਵਾ? ਤੁਸੀਂ ਪੈਲੀਆਂ 'ਚ ਕਦੀ ਇੱਧਰ ਤੇ ਕਦੀ ਉੱਧਰ। ਕੋਈ ਗੱਲ ਨਹੀਂ, ਦਲਜੀਤ ਕਰੇ, ਹੁਣ ਤੈਨੂੰ ਪਤਾ ਲੱਗੂਗਾ ਵੀ ਸੱਸ ਕੀ ਹੁੰਦੀ ਆ। ਤੂੰ ਤੇ ਉਦਾਂ ਹੀ ਗੱਲਾਂ ਕਰਦੀ ਸੀ ਨਾ, ਮੱਤ ਤੇ ਤੈਨੂੰ ਮੈਂ ਹੁਣ ਦਊਂਗੀ। ਜਦੋਂ ਤੈਨੂੰ ਜੁੰਡਿਓ ਫੜ ਕੇ ਘਰੋਂ ਕੱਢਿਆ ਨਾ, ਪਤਾ ਤੈਨੂੰ ਫਿਰ ਲੱਗਣਾ ਵੀ ਤੇਰੀ ਮਾਂ ਨੂੰ ਵੀ ਅਕਲ ਉਦੋਂ ਹੀ ਆਉਣੀ ਆ। ਵੇਖੀ ਤਾਂ ਸਹੀ ਹਾਂ, ਹੁਣ ਤੁਹਾਡਾ ਬਣਦਾ ਕੀ ਆ।
ਹਾਏ ਹਾਏ, ਕਿੱਦਾਂ ਮੀਂਹ ਲੱਥਾ ਰਾਤ ਦਾ। ਮੈਨੂੰ ਤੇ ਇਹ ਡਰ ਲੱਗਣ ਡਿਆ ਕੋਈ ਕੋਠੇ ਨਾ ਚੋਣ ਡਿਆ ਪੈਣ ਸਾਡੇ। ਇਹ ਵੀ ਮੈਨੂੰ ਲੱਗਦਾ ਕੋਠੇ ਚੜੇ ਆ। ਮੈਂ ਕੀ ਆਖਿਆ ਆ, ਗੱਲ ਸੁਣਿਓ।
ਓਏ ਆ ਗਿਆ, ਆ ਗਿਆ ਵਾਂ, ਇੱਕ ਮਿੰਟ।
ਆਜੋ ਆਜੋ, ਨਾ ਚੜੋ ਉੱਤੇ।
ਓਏ ਆ ਗਿਆ, ਇੱਕ ਮਿੰਟ।
ਗੋਡੇ ਗੋਡੇ ਤਿਲਕਣ ਹੋਈ ਆ, ਮੀਂਹ ਵਰਨ ਡਿਆ ਵਾ, ਤੁਸੀਂ ਉੱਤੇ ਕਰਨ ਡੇ ਜੇ।
ਉਹ ਕਰਨਾ ਕਰਾਉਣਾ ਕੀ ਆ, ਏਡੀਆਂ ਮੋਰੀਆਂ ਪਈਆਂ, ਨੋਰਾਂ ਪੈਣ ਡੀਆਂ ਨਿੱਕੀ ਨਿੱਕੀਆਂ, ਸਾਰਾ ਮਿੱਟੀ ਵਿੱਚ ਆਉਣ ਡਈ ਘਰ।
ਏਦਾਂ ਕਰੋ, ਉੱਤੇ ਕੋਈ ਤਰਪਾਲ ਪਾ ਲਓ।
ਮੈਂ ਤਾਂ ਨਾ ਕੇਵਲੇ ਸੋਚਦਾ ਵਾਂ, ਬੰਦੇ ਤਾਂ ਇੰਨੀ ਗਰੀਬੀ ਨਹੀਂ ਆਉਣੀ ਚਾਹੀਦੀ ਹੈ। ਜਿਹੜਾ ਮਾੜੇ ਮੋਟੇ ਪੈਸੇ ਜੋੜੇ ਸੀ ਤੇ ਚਲੋ ਕੁੜੀ ਦੇ ਵਿਆਹ ਤੇ ਆਪਾਂ ਲਾਤੇ ਹੈ, ਤੇ ਚੱਲ ਕੋਈ ਨਹੀਂ, ਸੱਚੇ ਪਾਤਸ਼ਾਹ ਚਲੋ ਸਾਡਾ ਵੀ ਕਿਤੇ ਨਾ ਕਿਤੇ ਮਹਾਰਾਜ ਸੁਣੂਗਾ। ਪਰ ਇੱਕ ਗੱਲ ਵੀ ਲੈਂਟਰ ਜ਼ਰੂਰ ਚਾਹੀਦਾ ਥੋੜਾ ਬਹੁਤਾ ਪਾਉਣਾ ਹਨਾ।
ਚੱਲ ਕੋਈ ਗੱਲ ਨਹੀਂ, ਜਦੋਂ ਲੈਂਟਰ ਪੈਣਾ ਉਦੋਂ ਪੈ ਜਾਊਗਾ। ਤੁਸੀਂ ਏਦਾਂ ਕਰੋ, ਤਰਪਾਲ ਦਾ ਟੋਟਾ ਲਿਆ ਕੇ ਤੇ ਕੋਠੇ ਤੇ ਪਾ ਲਓ। ਮੁੜ ਕੇ ਗਾੜੀ ਬਰਸਾਤਾਂ ਦੇ ਦਿਨ ਅਜੇ ਆਉਣੇ ਚੰਗੇ, ਫਿਰ ਰੋਜ਼ ਹੀ ਮੀਂਹ ਪੈਂਦਾ ਹੁੰਦਾ ਵਾ। ਤੇ ਫਿਰ ਕਿੱਧਰ ਨੂੰ ਜਾਣਾ ਜੇ?
ਚੱਲ ਫਿਰ ਇਸ ਤਰ੍ਹਾਂ ਕਰਨੇ ਆ, ਮੈਂ ਜਾਣਾ ਵਾ ਕਿਤੇ ਕੰਮ ਤੇ ਫਿਰ ਆਉਂਦੇ ਤਰਪਾਲ ਹੀ ਫੜੀ ਆਉਂਗਾ ਹੈਂ।
ਆਹੋ, ਲੈ ਆਓ ਤਰਪਾਲ।
ਆਹੋ, ਟਾਈਮ ਤੇ ਕੱਢਣਾ ਹੀ ਪੈਣਾ ਹੁਣ, ਔਖਾ ਸੌਖਾ ਬੰਦਾ ਕੀ ਕਰੇ ਹੈਂ।
ਆਹੋ, ਅੱਗੇ ਅੰਤਰੀ ਗਰਮੀ ਨੇ ਖਾ ਲਿਆ ਸੀ ਤੇ ਹੁਣ ਮੀਂਹ ਡੈ ਪਿਆ, ਜਦੋਂ ਸ਼ੁਰੂ ਹੋਇਆ ਵਾ ਹਟਣ ਦਾ ਨਾਂ ਨੀ ਲੈਣ ਡਿਆ ਹੁਣ।
ਉਹ ਤੇ ਗੱਲ ਆ, ਅਗਲਾ ਲੀੜੇ ਗਿੱਲੇ ਹੋ ਗਏ ਸਾਰੇ।
ਤੇ ਹੁਣੇ ਹੀ ਆ, ਮੈਂ ਤਾਂ ਅੱਗੇ ਲੱਭਣ ਡਈ ਸੀ ਬਾਹਰ ਨਿਕਲ ਕੇ, ਪਤਾ ਨਹੀਂ ਕਿੱਥੇ ਚਲ ਗਏ ਆ, ਤੇ ਤੁਸੀਂ ਸੁੱਤੇ ਜਾ ਕੇ ਕੋਠੇ ਚੜ ਗਏ ਜੇ।
ਪਤਾ ਨਹੀਂ ਕੀ ਬਣ ਡਿਆ ਵਾ, ਕੀੜੀਆਂ ਦੇ ਸੁਰਾਖ ਜੇ ਕੀਤੇ ਆ, ਪਾਣੀ ਤੇ ਪੈਣ ਡਿਆ ਮਿੰਟੋ ਮਿੰਟੀ ਵਿੱਚ।
ਚੱਲ ਮੇਰੀ ਗੱਲ ਸੁਣੋ, ਇੱਕ ਮੈਨੂੰ ਕੁੜੀ ਦਾ ਫਿਕਰ ਲੱਗਾ ਵਾ ਵੀ ਉਹਨੇ ਵੀ ਉਹ ਵੀ ਮੁੰਡਾ ਵੀ ਚਲ ਗਿਆ ਹੋਣਾ ਵਾ ਤੇ ਪਤਾ ਨਹੀਂ ਜਾਣਾ ਅੱਜ ਕਿ ਜਾਂ ਚਲ ਗਿਆ ਹੀ ਉਹ, ਤੇ ਉਹ ਵੀ ਮਗਰ ਕੱਲੀ ਰਹਿ ਜਾਣੀ, ਨਾਲ ਨਿਆਣੀਆਂ ਨਿੱਕੀਆਂ ਨਿੱਕੀਆਂ ਵਾ, ਤੇ ਉਹਦੀ ਸੱਸ ਜਿਹੜੀ ਉਹ ਬੜੀ ਤੇਜ਼ ਵਾ।
ਉਹ ਚੱਲ ਮੇਰੀ ਗੱਲ ਸੁਣ ਲਾ, ਇਸ ਤਰ੍ਹਾਂ ਕਰੀ, ਗੁਰਸ਼ਰਨ ਨੇ ਚੱਲ ਤੇ ਜਾਣਾ ਵਾ ਨਾ, ਜਦੋਂ ਚੱਲ ਜੂਗਾ ਨਾ ਤੇ ਬਾਅਦ ਚ ਤੂੰ ਵੀ ਦੋ ਚਾਰ ਦਿਨ ਰਹਿ ਕੇ ਉੱਥੇ ਆ ਜਾਈਂ ਫਿਰ।
ਮੈਂ ਨੀ ਗਾ ਰਹਿਣਾ ਉੱਥੇ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਵਾ।
ਉਹ ਮੇਰੀ ਗੱਲ ਸੁਣ ਲਾ, ਆਪਣੇ ਧੀ ਪੁੱਤ ਬਾਰੇ ਨਾ ਜਫਰ ਗੱਲਣਾ ਪੈਂਦਾ ਵਾ, ਕੋਈ ਗੱਲ ਨਹੀਂ ਗੀ।
ਮੈਂ ਉਹਦੀ ਸੱਸ ਕੋਲ ਗੱਲਾਂ ਨਹੀਂ ਕਰਾਉਣੀਆਂ।
ਉਹ ਚੱਲ ਜੇ ਗੱਲਾਂ ਕਰ ਵੀ ਲਊ ਤੇ ਕਿਹੜੀ ਮੂੰਹ 'ਚ ਪਾਲੇ ਲੱਗੀ, ਗੱਲਾਂ ਹੀ ਕਰੂਗੀ ਨਾ।
ਚੱਲ ਕੋਈ ਨਹੀਂ, ਸੋਚੂਗੀ, ਪਰ ਅਜੇ ਨੀ ਗਾ ਮੈਂ ਜਾਣਾ। ਮੈਂ ਤੁਹਾਨੂੰ ਦੱਸ ਦਿੰਦੀ ਗੱਲ, ਮੈਂ ਫੋਨ ਫਾਨ ਕਰਕੇ ਹਾਲ ਚਾਲ ਪੁੱਛਦੀ ਰਹੂੰਗੀ।
ਉਹ ਚੱਲ ਮੈਂ ਕਹਿੰਦਾ ਕੁੜੀ ਦਾ ਮਨ ਹੋਰ ਦਾ ਹੋਰ ਹੋ ਜਾਊਗਾ।
ਮੈਨੂੰ ਸਮਝ ਨਹੀਂ ਆਉਂਦੀ ਕੀ ਆ ਵੀ ਜੇ ਉਹਨੂੰ ਧੀਆਂ ਰੱਬ ਨੇ ਦੇਤੀਆਂ ਤੇ ਇਹਦੇ ਵਿੱਚ ਉਹਦਾ ਕੀ ਕਸੂਰ ਆ?
ਹੈਂ? ਉਹ ਚੱਲ ਕੋਈ ਗੱਲ ਨਹੀਂ ਜੀਵਨ, ਪਰਮਾਤਮਾ ਦੇ ਘਰ ਦੇਰ ਅੰਧੇਰ ਥੋੜਾ ਹੁੰਦਾ ਵਾ, ਹੈਂ? ਤੇ ਕੋਈ ਗੱਲ ਨਹੀਂ, ਅਸੀਂ ਵੀ ਦਿਨ ਰਾਤ ਅਰਦਾਸਾਂ ਕਰੀਦੀਆਂ ਵਾ ਮਹਾਰਾਜ ਗਾੜੀ।
ਇਹ ਤਾਂ ਗੱਲ ਹੈਗੀ ਆ। ਵਿਆਹ ਨੂੰ 4-5 ਸਾਲ ਹੋ ਗਏ ਆ ਤੇ ਅਜੇ ਤੱਕ ਉਹਦੀ ਸੱਸ ਦਾ ਮੂੰਹ ਵੀ ਵਿੰਗਾ ਹੀ ਰਿਹਾ, ਸਿੱਧਾ ਨਹੀਂ ਹੋਇਆ। ਪਤਾ ਨਹੀਂ ਕਿਹੜੇ ਮਾੜੇ ਕਰਮ ਕਰਤੇ ਆਪਾਂ ਜਿੱਥੇ ਕੁੜੀ ਵੀ ਆਪਣੀ ਵਿਆਹਤੀ ਉੱਥੇ ਆਪਾਂ।
ਤੇ ਚੱਲ ਕੋਈ ਗੱਲ ਨਹੀਂ, ਸਭ ਕੁਝ ਚੰਗਾ ਭਲਾ ਵਾ, ਕੋਈ ਗੱਲ ਨਹੀਂ ਗੀ।
ਚੰਗਾ ਭਲਾ ਤੇ ਹੈਗਾ ਵਾ, ਪਰ ਉਹਦੀ ਜ਼ੁਬਾਨ ਨਹੀਂ ਨਾ ਚੰਗੀ ਭਲੀ।
ਆਹ ਉਹ ਤੂੰ ਇਸ ਤਰ੍ਹਾਂ ਨਾ ਕਰਿਆ ਕਰ, ਐਵੇਂ ਨਾ ਮਨ ਹੌਲਾ ਕਰਿਆ ਕਰ, ਉਹੀ ਗੱਲ ਕਰੀ ਜਾਣ ਡਈ ਆ। ਚਲਾ ਆ ਆ ਚਾਹ ਚੂਹ ਪੀਏ ਘੁੱਟ।
ਚਲਾਓ, ਮੈਂ ਅੱਗ ਬਾਲਾਂ ਤੇ ਰੋਟੀ ਖਾਈਏ।